ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਦੇਸੀ ਘਿਓ ਸਾਡੇ ਸਰੀਰ ਵਾਸਤੇ ਕਿੰਨਾ ਲਾਹੇਵੰਦ ਆ, ਕਿੰਨਾ ਜ਼ਰੂਰੀ, ਉਸ ਬਾਰੇ ਅੱਜ ਗੱਲ ਕਰਾਂਗੇ। ਸੋ ਕਈ ਵਾਰੀ ਸਾਨੂੰ ਕਿਹਾ ਜਾਂਦਾ ਵੀ ਦੇਸੀ ਘਿਓ ਜੇ ਅਸੀਂ ਖਾਂਦੇ ਆ ਤਾਂ ਇਹਦੇ ਨਾਲ ਸਾਡਾ ਕੋਲੇਸਟ੍ਰੋਲ ਵੀ ਵੱਧ ਜਾਂਦਾ, ਟ੍ਰਾਈਗਲਿਸਰਾਈਡ ਵੱਧਦੇ ਆ। ਇਹਦੇ ਪਿੱਛੇ ਕਿੰਨੀ ਕੁ ਸੱਚਾਈ ਆ? ਕੀ ਇਹ ਸਾਡੇ ਖੂਨ ਦੀ ਚਰਬੀ ਨੂੰ ਵਧਾਉਂਦਾ ਏ? ਕੀ ਇਹ ਸਾਡੇ ਭਾਰ ਨੂੰ ਵਧਾਉਂਦਾ ਏ? ਸੋ ਆਓ ਪੂਰੇ ਵਿਸਥਾਰ ਨਾਲ, ਡਿਟੇਲ ਨਾਲ ਜਾਣਦੇ ਹਾਂ ਵੀ ਦੇਸੀ ਘਿਓ ਦੇ ਕਿਹੜੇ-ਕਿਹੜੇ ਫਾਇਦੇ ਆ ਤੇ ਇਹਨਾਂ ਗੱਲਾਂ ਪਿੱਛੇ ਕੀ ਸੱਚ ਆ। ਸੋ ਸਾਥੀਓ, ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ ਇਹ YouTube channel ਆ dr Harman Zira Health Talk, ਇਹਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਂਗਾ ਉਹ ਤੁਹਾਡੇ ਤੱਕ ਸਿੱਧੀਆਂ ਪਹੁੰਚ ਜਾਣ। ਸੋ ਦੋਸਤੋ, ਪਹਿਲਾਂ ਤਾਂ ਗੱਲ ਕਰ ਲੈਂਦੇ ਆ ਵੀ ਜਿਹੜਾ ਦੇਸੀ ਘਿਓ ਆ ਉਹ ਕਿੰਨੇ ਤਰ੍ਹਾਂ ਦਾ ਹੁੰਦਾ ਏ ਤੇ ਵਧੀਆ ਕਿਹੜਾ ਦੇਸੀ ਘਿਓ ਮੰਨਿਆ ਜਾਂਦਾ ਏ। ਸਾਥੀਓ, ਦੇਸੀ ਘਿਓ ਬਣਾਉਣ ਦੇ ਦੋ ਤਰੀਕੇ ਮੇਨ ਆ। ਇੱਕ ਤਾਂ ਜਿਹੜਾ ਮਲਾਈ ਤੋਂ ਅਸੀਂ ਦੇਸੀ ਘਿਓ ਬਣਾ ਲੈਂਦੇ ਆ। ਇਸ ਤੋਂ ਇਲਾਵਾ ਪਹਿਲਾਂ ਅਸੀਂ ਦੁੱਧ ਤੋਂ ਜਿਹੜਾ ਦਹੀਂ ਜਮਾਉਂਦੇ ਆ, ਜਿਹਦੇ ਵਿੱਚ ਫਰਮੈਂਟੇਸ਼ਨ ਪ੍ਰੋਸੈਸ ਹੋ ਜਾਂਦੀ ਸਾਰੀ। ਉਸ ਤੋਂ ਬਾਅਦ ਇਸ ਦਹੀਂ ਤੋਂ ਮੱਖਣ ਕੱਢ ਕੇ ਫਿਰ ਇਹਨੂੰ ਗਰਮ ਕਰਕੇ ਸਲੋ ਹੀਟ ਤੇ ਜਿਹੜਾ ਘਿਓ ਤਿਆਰ ਹੁੰਦਾ ਏ, ਇਹਨੂੰ ਕਿਹਾ ਜਾਂਦਾ ਬਿਲੋਨਾ ਮੈਥਡ ਦੇ ਨਾਲ ਬਣਾਇਆ ਗਿਆ ਘਿਓ। ਸੋ ਆਹ ਜਿਹੜਾ ਦੇਸੀ ਘਿਓ ਆ, ਜਿਹੜਾ ਅਸੀਂ ਮਲਾਈ ਤੋਂ ਬਣਾਇਆ ਸੀ, ਉਸ ਨਾਲੋਂ ਜ਼ਿਆਦਾ ਫਾਇਦੇ ਰੱਖਦਾ ਏ, ਬੈਨੀਫਿਟਸ ਰੱਖਦਾ। ਇਹਦੇ ਵਿੱਚ ਕੀ ਹੁੰਦਾ ਏ, ਕੰਜੂਗੇਟਡ ਲਿਨੋਲਿਕ ਐਸਿਡ ਹੁੰਦਾ ਜਿਹੜਾ ਘਿਓ ਦੇ ਵਿੱਚ, ਉਹ ਜ਼ਿਆਦਾ ਮਾਤਰਾ 'ਚ ਪਾਇਆ ਜਾਂਦਾ ਏ ਕਿਉਂਕਿ ਇਹਦੇ ਵਿੱਚ ਫਰਮੈਂਟੇਸ਼ਨ ਦੀ ਪ੍ਰੋਸੈਸ ਆ ਜਾਂਦੀ ਆ। ਇੱਕ ਤਾਂ ਇਹਦਾ ਵਾਧਾ ਇਹ ਹੋ ਗਿਆ ਵੀ ਕੰਜੂਗੇਟਡ ਲਿਨੋਲਿਕ ਐਸਿਡ ਇਹਦੇ ਵਿੱਚ ਜ਼ਿਆਦਾ ਹੁੰਦਾ ਏ ਮਲਾਈ ਨਾਲ ਕੱਢੇ ਹੋਏ ਘਿਓ ਨਾਲੋਂ। ਇਸ ਤੋਂ ਇਲਾਵਾ ਸਾਥੀਓ, ਇਹਦੇ ਵਿੱਚ ਚੰਗੇ ਬੈਕਟੀਰੀਆ ਪਾਏ ਜਾਂਦੇ ਜਿਹੜੇ ਸਾਡੇ ਅੰਤੜੀਆਂ ਵਾਸਤੇ ਬਹੁਤ ਜ਼ਰੂਰੀ ਆ, ਜਿਨ੍ਹਾਂ ਨੂੰ ਅਸੀਂ ਪ੍ਰੋਬਾਇਓਟਿਕ ਫੂਡ ਵੀ ਕਹਿ ਸਕਦੇ ਹਾਂ ਇਹਨੂੰ। ਸੋ ਇਹਦੇ ਵਿੱਚ ਜਿਹੜੀ ਫਰਮੈਂਟੇਸ਼ਨ ਪ੍ਰੋਸੈਸ ਹੁੰਦੀ ਆ, ਜਦੋਂ ਅਸੀਂ ਦੁੱਧ ਨੂੰ ਦਹੀਂ 'ਚ ਜਮਾਉਂਦੇ ਆ ਤਾਂ ਉਸ ਵਕਤ ਜਿਹੜੇ ਇਹ 'ਚ ਚੰਗੇ ਬੈਕਟੀਰੀਆ ਬਣਦੇ ਆ ਫਰਮੈਂਟੇਸ਼ਨ ਦੇ ਨਾਲ, ਜਿਹਦੇ ਕਰਕੇ ਇਹ ਜਿਹੜੇ ਸਾਡੇ ਗੱਟ ਵਾਸਤੇ ਬਹੁਤ ਜ਼ਰੂਰੀ ਆ, ਸਾਡੇ ਕਹਿ ਲਓ ਪਾਚਨ ਕਿਰਿਆ ਨੂੰ ਉੱਪਰ ਲੈ ਕੇ ਜਾਂਦਾ ਏ, ਸਾਡੀ ਇਮਿਊਨਿਟੀ ਨੂੰ ਵੀ ਵਧਾਉਂਦਾ ਏ। ਸੋ ਘਿਓ ਦੋਵੇਂ ਤਰ੍ਹਾਂ ਦੇ ਵਧੀਆ ਏ, ਬਾਕੀ ਜ਼ਿਆਦਾ ਵਧੀਆ ਜਿਹੜਾ ਘਿਓ ਆ ਉਹ ਇਸ ਬਲੋਨਾ ਮੈਥਡ ਦੇ ਨਾਲ ਜਿਹੜਾ ਦਹੀਂ ਤੋਂ ਤਿਆਰ ਹੁੰਦਾ ਏ ਉਹ ਜ਼ਿਆਦਾ ਵਧੀਆ ਏ। ਸੋ ਆਓ ਹੁਣ ਡਿਟੇਲ ਨਾਲ ਜਾਣਦੇ ਵੀ ਦੇਸੀ ਘਿਓ ਤੋਂ ਸਾਨੂੰ ਫਾਇਦੇ ਕਿਹੜੇ-ਕਿਹੜੇ ਮਿਲਦੇ ਆ। ਸਾਥੀਓ, ਜੇ ਪਹਿਲਾ ਫਾਇਦਾ ਵੇਖੀਏ ਦੇਸੀ ਘਿਓ ਨੂੰ ਖਾਣ ਦਾ ਤਾਂ ਇਹ ਸਾਡੇ ਭਾਰ ਨੂੰ ਸਗੋਂ ਵਧਾਉਂਦਾ ਨਹੀਂਗਾ, ਘੱਟ ਕਰਦਾ ਏ। ਸੋ ਇੱਕ ਮਿੱਥ ਆ, ਭਰਮ ਆ ਵੀ ਦੇਸੀ ਘਿਓ ਸਾਡੇ ਭਾਰ ਨੂੰ ਵਧਾਉਂਦਾ ਏ। ਸੋ ਦੇਸੀ ਘਿਓ ਦੇ ਵਿੱਚ ਬੁਟਾਇਰਿਕ ਐਸਿਡ ਪਾਇਆ ਜਾਂਦਾ ਏ, ਜਿਹੜਾ ਕਿ ਸਾਡੀ ਫੈਟ ਨੂੰ ਬਰਨ ਕਰਨ ਦੇ ਵਿੱਚ ਸਾਡੀ ਸਹਾਇਤਾ ਕਰਦਾ ਏ। ਪਰ ਭਾਰ ਤਾਂ ਹੀ ਘਟੂਗਾ ਜੇ ਅਸੀਂ ਇਹਨੂੰ ਇੱਕ ਲਿਮਟਿਡ ਅਮਾਉਂਟ ਦੇ ਵਿੱਚ ਖਾਵਾਂਗੇ, ਇੱਕ ਦੱਸੀ ਹੋਈ ਮਾਤਰਾ 'ਚ ਖਾਵਾਂਗੇ। ਸੋ 1 ਤੋਂ 2 ਚਮਚੇ ਅਸੀਂ ਰੋਜ਼ਾਨਾ ਦੇਸੀ ਘਿਓ ਦੇ ਲੈ ਸਕਦੇ ਹਾਂ। ਸੋ ਇਹਦੇ ਨਾਲ ਇੱਕ ਤਾਂ ਬੁਟਾਇਰਿਕ ਐਸਿਡ ਸਾਡੇ ਭਾਰ ਨੂੰ ਘੱਟ ਕਰਨ ਸਹਾਇਤਾ ਕਰਦਾ ਹੈ। ਨੰਬਰ 2 ਤੇ ਜਦੋਂ ਅਸੀਂ ਦੇਸੀ ਘਿਓ ਭੋਜਨ ਦੇ ਨਾਲ ਖਾਂਦੇ ਹਾਂ, ਰੋਟੀ ਨੂੰ ਚੋਪੜ ਲਓ ਜਾਂ ਸਬਜ਼ੀ 'ਚ ਪਾ ਕੇ ਖਾਂਦੇ ਹਾਂ, ਤਾਂ ਇਹਦੇ ਨਾਲ ਸਾਡਾ ਜਿਹੜਾ ਪੇਟ ਆ ਉਹ ਭਰਿਆ ਭਰਿਆ ਰਹਿੰਦਾ ਏ, ਸਟਾਈਟੀ ਮਿਲਦੀ ਆ ਸਾਨੂੰ, ਜਿਹਦੇ ਕਰਕੇ ਸਾਨੂੰ ਵਾਰ-ਵਾਰ ਭੁੱਖ ਨਹੀਂ ਲੱਗਦੀ। ਸੋ ਇਹ ਵੀ ਇੱਕ ਕਾਰਨ ਆ ਜਿਹਦੇ ਕਰਕੇ ਜਿਹੜਾ ਸਾਡਾ ਭਾਰ ਆ ਉਹ ਹੌਲੀ-ਹੌਲੀ ਘਟਣਾ ਸ਼ੁਰੂ ਹੋ ਜਾਂਦਾ ਹੈ। ਇਹਦੇ ਨਾਲ ਨਾਲ ਸਾਥੀਓ, ਦੇਸੀ ਘਿਓ ਸਾਡੇ ਬ੍ਰੇਨ ਵਾਸਤੇ ਬਹੁਤ ਜ਼ਰੂਰੀ ਆ। ਸਾਡੇ ਜਿਹੜੇ ਬ੍ਰੇਨ ਸੈਲਸ ਹੁੰਦੇ ਆ, ਉਹਨਾਂ ਨੂੰ ਮੇਨ ਜਿਹੜਾ ਫੈਟ ਦੀ ਲੋੜ ਹੁੰਦੀ ਆ, ਸੈਚੂਰੇਟਡ ਫੈਟ। ਸੋ ਇਹ ਜਿਹੜਾ ਫੈਟ ਆ, ਇਹ ਦੇਸੀ ਘਿਓ ਤੋਂ ਵਧੀਆ ਮਾਤਰਾ 'ਚ ਮਿਲ ਜਾਂਦਾ ਏ। ਸੋ ਬ੍ਰੇਨ ਦੇ ਸੈੱਲਾਂ ਦੀ ਰੀਜਨਰੇਸ਼ਨ 'ਚ ਹੈਲਪ ਕਰਦਾ ਏ, ਬ੍ਰੇਨ ਦੇ ਸੈੱਲਾਂ ਨੂੰ ਡੈਮੇਜ ਹੋਣ ਤੋਂ ਰੋਕਦਾ ਏ। ਸੋ ਸਾਡੀ ਬ੍ਰੇਨ ਦੀ ਤਾਕਤ ਨੂੰ ਵਧਾਉਂਦਾ ਏ, ਸਾਡੇ ਨਰਵ ਸਿਸਟਮ ਨੂੰ ਸਟਰੋਂਗ ਕਰਦਾ ਏ। ਇਸ ਤੋਂ ਇਲਾਵਾ ਸਾਡੇ ਜੋੜਾਂ ਵਾਸਤੇ ਬਹੁਤ ਵਧੀਆ, ਹੱਡੀਆਂ ਲਈ ਬਹੁਤ ਵਧੀਆ ਹੁੰਦਾ ਦੇਸੀ ਘਿਓ। ਸੋ ਸਾਥੀਓ, ਦੇਸੀ ਘਿਓ ਸਾਡੇ ਇਮਿਊਨ ਸਿਸਟਮ ਲਈ ਵੀ ਬਹੁਤ ਵਧੀਆ ਏ। ਜਿਹੜਾ ਇਹਦੇ ਵਿੱਚ ਬੁਟਾਇਰਿਕ ਐਸਿਡ ਹੁੰਦਾ ਏ, ਉਹ ਸਾਡੇ ਟੀ ਲਿੰਫੋਸਾਈਟਸ ਆ ਜਿਹੜੇ ਇਮਿਊਨਿਟੀ ਵਾਸਤੇ ਜ਼ਿੰਮੇਵਾਰ ਆ, ਉਹਨਾਂ ਨੂੰ ਬਣਾਉਣ ਦੇ ਵਿੱਚ ਸਹਾਇਤਾ ਕਰਦਾ ਏ। ਸੋ ਇੱਕ ਤਾਂ ਇਹ ਕਾਰਨ ਹੋ ਗਿਆ ਜਿਹਦੇ ਕਰਕੇ ਸਾਡੀ ਇਮਿਊਨਿਟੀ ਸਹੀ ਕਰਦਾ। ਨੰਬਰ 2 ਤੇ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਦੱਸਿਆ ਵੀ ਦੇਸੀ ਘਿਓ ਦੇ ਵਿੱਚ ਚੰਗੇ ਬੈਕਟੀਰੀਆ ਵੀ ਪਾਏ ਜਾਂਦੇ ਆ, ਇਹਨੂੰ ਪ੍ਰੋਬਾਇਓਟਿਕ ਫੂਡ ਵਿੱਚ ਵੀ ਇਹ ਆ ਜਾਂਦਾ ਏ। ਸੋ ਇਹ ਵੀ ਸਾਡੀ ਇਮਿਊਨਿਟੀ ਨੂੰ ਵਧਾਉਣ ਵਿੱਚ ਇਹ ਜਿਹੜਾ ਇਹਦਾ ਇੱਕ ਗੁਣ ਆ, ਉਹ ਸਹਾਇਤਾ ਕਰਦਾ ਏ। ਇਹਦੇ ਨਾਲ ਨਾਲ ਸਾਥੀਓ, ਦੇਸੀ ਘਿਓ ਸਾਡੀ ਜਿਹੜੀ ਲਿਪਿਡ ਪ੍ਰੋਫਾਈਲ ਆ, ਕਈ ਲੋਕ ਇਹ ਮੰਨਦੇ ਵੀ ਇਹ ਸਾਡੇ ਕੋਲੇਸਟ੍ਰੋਲ ਨੂੰ ਵਧਾਉਂਦਾ ਏ, ਟ੍ਰਾਈਗਲਿਸਰਾਈਡ ਨੂੰ ਵਧਾਉਂਦਾ, ਪਰ ਇਹਦੇ ਪਿੱਛੇ ਜਿਹੜੀ ਸੱਚਾਈ ਉਹ ਇਹ ਆ ਵੀ ਇਹ ਸਾਡੇ ਕੋਲੇਸਟ੍ਰੋਲ ਨੂੰ, ਟ੍ਰਾਈਗਲਿਸਰਾਈਡ ਨੂੰ ਵਧਾਉਂਦਾ ਨਹੀਂ, ਸਗੋਂ ਘੱਟ ਕਰਦਾ ਜੇ ਅਸੀਂ ਇਹਨੂੰ ਇੱਕ ਲਿਮਟਿਡ ਮਾਤਰਾ ਚ ਲੈਂਦੇ ਹਾਂ। ਕਿਉਂਕਿ ਦੇਸੀ ਘਿਓ ਦੇ ਵਿੱਚ ਜਿਹੜਾ ਇੱਕ ਕੰਜੂਗੇਟਡ ਲਿਨੋਲਿਕ ਐਸਿਡ ਹੁੰਦਾ ਏ ਤੇ ਇੱਕ ਆਰਕੀਡੋਨਿਕ ਐਸਿਡ ਹੁੰਦਾ ਏ, ਇਹ ਦੋਵੇਂ ਚੀਜ਼ਾਂ ਮਿਲ ਕੇ ਸਾਡੇ ਲਿਪਿਡ ਪ੍ਰੋਫਾਈਲ ਨੂੰ ਸਹੀ ਕਰਦੀਆਂ ਏ, ਸਾਡੇ ਕੋਲੇਸਟ੍ਰੋਲ ਨੂੰ ਘਟਾਉਂਦੀਆਂ, ਟ੍ਰਾਈਗਲਿਸਰਾਈਡ ਨੂੰ ਘੱਟ ਕਰਦੀਆਂ, ਪਰ ਸ਼ਰਤ ਇਹ ਆ ਵੀ ਇਹਨੂੰ ਇੱਕ ਲਿਮਟਿਡ ਮਾਤਰਾ ਚ ਲੈਣਾ ਏ। ਸੋ 1 ਤੋਂ 2 ਚਮਚੇ ਅਸੀਂ ਰੋਜ਼ਾਨਾ ਦੇਸੀ ਘਿਓ ਦੇ ਜੇ ਖਾਈਏ ਤਾਂ ਇਹਦੇ ਨਾਲ ਸਾਡਾ ਜਿਹੜਾ ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ ਸਗੋਂ ਵਧਣ ਦੀ ਬਜਾਏ ਘਟੂਗਾ। ਇਸ ਤੋਂ ਇਲਾਵਾ ਸਾਥੀਓ, ਦੇਸੀ ਘਿਓ ਜਿਵੇਂ ਜਿਹੜੇ ਫੈਟ ਸੋਲੂਬਲ ਵਿਟਾਮਿਨ ਹੁੰਦੇ ਆ A, D, E ਤੇ K, ਇਹਨਾਂ ਵਿਟਾਮਿਨਾਂ ਨੂੰ ਕਹਿ ਲਓ ਵੀ ਕੈਰੀਅਰ ਦਾ ਕੰਮ ਕਰਦਾ ਹੈ, ਸਰੀਰ ਦੇ ਵਿੱਚ ਇੱਧਰ ਉੱਧਰ ਲਿਜਾਣ 'ਚ ਸਹਾਇਤਾ ਕਰਦਾ ਹੈ। ਸੋ ਜੇ ਅਸੀਂ ਫੈਟ ਬਿਲਕੁਲ ਨਾ ਲਈਏ ਤਾਂ ਇਹਨਾਂ ਵਿਟਾਮਿਨਾਂ ਦੀ ਜਿਹੜੀ ਘਾਟ ਆ ਉਹ ਹੋ ਸਕਦੀ ਆ। ਸੋ vitamin A, vitamin D, vitamin E ਤੇ ਵਿਟਾਮਿਨ K, ਇਹ ਫੈਟ ਸੋਲੂਬਲ ਵਿਟਾਮਿਨ ਹੁੰਦੇ ਆ। ਇਹਨਾਂ ਨੂੰ ਸਾਡੇ ਸਰੀਰ 'ਚ ਜਜ਼ਬ ਹੋਣ ਵਾਸਤੇ ਜਾਂ ਇੱਧਰ ਉੱਧਰ ਜਾਣ ਵਾਸਤੇ ਫੈਟ ਦੀ ਜ਼ਰੂਰਤ ਹੁੰਦੀ ਆ।
ਇਹਦੇ ਨਾਲ ਨਾਲ ਸਾਥੀਓ, ਦੇਸੀ ਘਿਓ ਸਾਡੇ ਡਾਈਜੈਸ਼ਨ ਲਈ ਬਹੁਤ ਵਧੀਆ ਹੈ, ਕਿਉਂਕਿ ਜਦੋਂ ਕਈ ਲੋਕ ਕੀ ਕਰਦੇ, ਉਹਨਾਂ ਦੀ ਸਵੇਰੇ ਆਦਤ ਹੁੰਦੀ ਆ, ਉਹ ਆਪਦਾ ਦਿਨ ਦੀ ਸ਼ੁਰੂਆਤ ਇੱਕ ਚਮਚਾ ਦੇਸੀ ਘਿਓ ਦਾ ਖਾ ਕੇ ਕਰਦੇ ਆ। ਸੋ ਇਹਦਾ ਫਾਇਦਾ ਇਹ ਹੁੰਦਾ ਵੀ ਇਹ ਸਾਡੇ ਮਿਹਦੇ ਦੇ ਵਿੱਚ ਜਦੋਂ ਜਾਂਦਾ ਏ, ਉੱਥੇ ਇੱਕ ਲੇਅਰ ਬਣਾਉਂਦਾ ਏ। ਇਸ ਤੋਂ ਇਲਾਵਾ ਜਦੋਂ ਮਿਹਦੇ 'ਚ ਜਾਂਦਾ ਏ ਤਾਂ ਸਾਡਾ ਜਿਹੜਾ ਐਸਿਡ ਆ ਮਿਹਦੇ 'ਚ, HCl ਜਿਹਨੂੰ ਅਸੀਂ ਕਹਿ ਦਿੰਦੇ ਆ, ਉਹਦੀ ਪ੍ਰੋਡਕਸ਼ਨ ਹੁੰਦੀ ਆ, ਕਿਉਂਕਿ ਦੇਸੀ ਘਿਓ ਨੂੰ ਹਜਮ ਕਰਨ ਵਾਸਤੇ ਜਿਹੜਾ ਐਸਿਡ ਜ਼ਿਆਦਾ ਦੀ ਲੋੜ ਹੁੰਦੀ ਆ। ਸੋ ਇੱਕ ਡਾਈਜੈਸਟਿਵ ਫਾਇਰ ਆ ਜਿਹੜੀ ਉਹ ਪ੍ਰੋਡਿਊਸ ਹੁੰਦੀ ਆ, ਜਿਹਦੇ ਕਰਕੇ ਸਾਡੀ ਪਾਚਨ ਕਿਰਿਆ ਤੇਜ਼ ਹੁੰਦੀ ਆ, ਸਾਡੀ ਪਾਚਨ ਅਗਨੀ ਮਜ਼ਬੂਤ ਹੁੰਦੀ ਆ। ਸੋ ਹੁਣ ਜਦੋਂ ਵੀ ਅਸੀਂ ਕੋਈ ਬ੍ਰੇਕਫਾਸਟ ਕਰਾਂਗੇ ਜਾਂ ਲੰਚ ਕਰਾਂਗੇ, ਭੋਜਨ ਕਰਾਂਗੇ ਇਸ ਤੋਂ ਬਾਅਦ, ਤਾਂ ਉਹ ਬੜੀ ਜਲਦੀ ਬੜੇ ਵਧੀਆ ਤਰੀਕੇ ਦੇ ਨਾਲ ਸਾਡੇ ਸਰੀਰ 'ਚ ਹਜਮ ਹੁੰਦਾ ਹੈ। ਸੋ ਸਾਡੇ ਡਾਈਜੈਸਟਿਵ ਸਿਸਟਮ ਨੂੰ ਮਜ਼ਬੂਤ ਬਣਾਉਂਦਾ ਹੈ। ਸੋ ਸਾਥੀਓ, ਦੇਸੀ ਘਿਓ ਦੇ ਵਿੱਚ ਜਿੰਨੇ ਵੀ ਪੌਸ਼ਟਿਕ ਤੱਤ ਆ, ਉਹ ਸਾਡੇ ਸਰੀਰ ਨੂੰ, ਸਾਡੀ ਸਿਹਤ ਨੂੰ ਵਧੀਆ ਬਣਾਉਂਦੇ ਆ। ਸੋ ਜਿਹੜੇ ਹੋਰ ਬਾਕੀ ਘਿਓ ਆਉਂਦੇ ਆ, ਜਿਵੇਂ ਬਨਸਪਤੀ ਤੇਲ ਹੋ ਗਿਆ ਜਾਂ ਬਨਸਪਤੀ ਘਿਓ ਹੋ ਗਿਆ, ਇਹਨਾਂ ਦੀ ਬਜਾਏ ਸਾਨੂੰ ਜਿਹੜਾ ਦੇਸੀ ਘਿਓ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਸੋ ਇਹਨੂੰ ਅਸੀਂ ਡਾਇਰੈਕਟ ਰੋਟੀ ਦੇ ਨਾਲ ਚੋਪੜ ਕੇ ਵੀ ਲੈ ਸਕਦੇ ਹਾਂ। ਰੋਟੀ ਦੇ ਨਾਲ ਚੋਪੜ ਕੇ ਦੇਸੀ ਘਿਓ ਲੈਣ ਦਾ ਜਿਹੜਾ ਮੇਜਰ ਸਭ ਤੋਂ ਵੱਡਾ ਫਾਇਦਾ ਹੈ, ਉਹ ਮੈਂ ਤੁਹਾਨੂੰ ਦੱਸਦਾ ਹਾਂ। ਸਾਥੀਓ, ਜੋ ਵੀ ਅਸੀਂ ਖਾਂਦੇ ਪੀਂਦੇ ਹਾਂ, ਉਹਦੇ ਵਿੱਚ ਜਿਹੜੇ ਮੰਨ ਲਓ ਕਾਰਬੋਹਾਈਡਰੇਟਸ ਹੁੰਦੇ ਆ, ਜਿਵੇਂ ਚੌਲ ਹੋ ਗਏ ਜਾਂ ਕਣਕ ਹੋ ਗਈ, ਤਾਂ ਉਹ ਤੁਰੰਤ ਸਾਡੇ ਖੂਨ ਦੇ ਵਿੱਚ ਸ਼ੂਗਰ ਦੇ ਲੈਵਲ ਨੂੰ ਉੱਪਰ ਲੈ ਕੇ ਜਾਂਦੇ ਆ, ਜਿਹਨੂੰ ਅਸੀਂ ਕਹਿ ਦਿੰਦੇ ਆ ਵੀ ਗਲਾਈਸੀਮਿਕ ਇੰਡੈਕਸ ਉਹ ਭੋਜਨ ਦਾ ਜ਼ਿਆਦਾ ਹੁੰਦਾ ਹੈ, ਜਿਹੜਾ ਭੋਜਨ ਜਿੰਨੀ ਜਲਦੀ ਸਾਡੇ ਮਿਹਦੇ 'ਚ ਜਾਣ ਤੋਂ ਬਾਅਦ, ਅੰਤੜੀਆਂ ਜਾਣ ਤੋਂ ਬਾਅਦ ਕਹਿ ਲਓ ਵੀ ਖੂਨ 'ਚ ਸ਼ੂਗਰ ਦੇ ਲੈਵਲ ਨੂੰ ਜਿੰਨੀ ਤੇਜ਼ੀ ਨਾਲ ਵਧਾਉਂਦਾ ਹੈ। ਪਰ ਜਦੋਂ ਅਸੀਂ ਜਿਹੜੀ ਰੋਟੀ ਉਹਨੂੰ ਦੇਸੀ ਘਿਓ ਦੇ ਨਾਲ ਚੋਪੜ ਲੈਂਦੇ ਆ, ਤਾਂ ਇਹਦੇ ਨਾਲ ਜਿਹੜਾ ਰੋਟੀ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਆ, ਉਹ ਹੇਠਾਂ ਆ ਜਾਂਦਾ ਹੈ। ਸੋ ਜਿਹਦੇ ਕਰਕੇ ਤੁਰੰਤ ਜਿਹੜਾ ਸ਼ੂਗਰ ਦਾ ਲੈਵਲ ਆ, ਉਹ ਉੱਪਰ ਨਹੀਂ ਜਾਂਦਾ। ਸੋ ਸ਼ੂਗਰ ਦੇ ਮਰੀਜ਼ ਖਾਸ ਕਰਕੇ ਦੇਸੀ ਘਿਓ ਦੇ ਨਾਲ ਰੋਟੀ ਨੂੰ ਚੋਪੜ ਕੇ ਖਾਣ, ਉਹਨਾਂ ਨੂੰ ਬਹੁਤ ਫਾਇਦਾ ਮਿਲੂਗਾ, ਸ਼ੂਗਰ ਉਹਨਾਂ ਦੀ ਤੁਰੰਤ ਉੱਪਰ ਨਹੀਂ ਜਾਊਗੀ। ਸੋ ਇਹਦਾ ਇਹ ਵੀ ਇੱਕ ਵੱਡਾ ਫਾਇਦਾ ਹੈ। ਬਾਕੀ ਦੇਸੀ ਘਿਓ ਦੇ ਨਾਲ ਸਾਨੂੰ ਬਾਕੀ ਲਾਭ ਵੀ ਮਿਲਣਗੇ। ਸਾਡੀਆਂ ਅੱਖਾਂ ਵਾਸਤੇ ਵੀ ਬਹੁਤ ਵਧੀਆ ਏ, ਸਾਡੇ ਬ੍ਰੇਨ ਨੂੰ ਤਾਕਤ ਦਿੰਦਾ ਏ, ਓਵਰਆਲ ਸਾਡੀ ਇਮਿਊਨਿਟੀ ਵਾਸਤੇ ਬਹੁਤ ਵਧੀਆ ਏ, ਸਾਡੇ ਜੋੜਾਂ ਲਈ ਵਧੀਆ ਏ ਤੇ ਸਾਡੀ ਪਾਚਨ ਕਿਰਿਆ ਨੂੰ ਵੀ ਮਜ਼ਬੂਤ ਕਰਦਾ ਏ ਤੇ ਸਾਡੇ ਕੋਲੈਸਟਰੋਲ ਨੂੰ ਸਗੋਂ ਵਧਾਉਂਦਾ ਨਹੀਂ, ਘੱਟ ਕਰਦਾ, ਸਾਡੇ ਭਾਰ ਨੂੰ ਵੀ ਘਟਾਉਂਦਾ ਏ। ਸੋ ਇੰਨੇ ਫਾਇਦੇ ਹੋਣ ਦੇ ਬਾਵਜੂਦ ਜੇ ਅਸੀਂ ਇਹਦਾ ਨਹੀਂ ਇਸਤੇਮਾਲ ਕਰਦੇ ਤਾਂ ਇਹ ਸਾਡੀ ਗਲਤੀ ਆ। ਸੋ ਇੱਧਰ ਉੱਧਰ ਦੇ ਹੋਰ ਜਿਹੜੇ ਘਿਓ, ਉਹਨਾਂ ਨੂੰ ਵਰਤਣ ਦੀ ਬਜਾਏ ਅਸੀਂ ਦੇਸੀ ਘਿਓ, ਜਿਹੜਾ ਸਾਡੇ ਪੁਰਾਣੇ ਬਜ਼ੁਰਗ ਖਾਂਦੇ ਸੀਗੇ, ਉਹਨਾਂ ਦੀ ਸਿਹਤ ਵਧੀਆ ਰਹਿੰਦੀ ਸੀਗੀ, ਆਓ ਇਹੀ ਸ਼ੁਰੂ ਕਰੀਏ ਤੇ ਆਪਦੀ ਸਿਹਤ ਨੂੰ ਵਧੀਆ ਬਣਾਈਏ। ਸੋ ਆਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਵੀਡੀਓ ਦਾ ਫਾਇਦਾ ਮਿਲੇ, ਲਾਭ ਮਿਲੇ, ਕਿਉਂਕਿ ਬੜੇ ਲੋਕਾਂ 'ਚ ਭਰਮ ਆ ਵੀ ਦੇਸੀ ਘਿਓ ਸਾਡੇ ਦਿਲ ਦੀ ਸਿਹਤ ਲਈ ਮਾੜਾ ਏ, ਦੇਸੀ ਘਿਓ ਸਾਡਾ ਭਾਰ ਵਧਾਉਂਦਾ ਏ।
ਸੋ ਇਹ ਵੀਡੀਓ ਅੱਗੇ ਜਾਣੀ ਚਾਹੀਦੀ ਹੈ, ਇਹਨੂੰ ਹਰ ਇੱਕ ਤੱਕ ਸ਼ੇਅਰ ਕਰਿਓ ਤੇ ਆਪਣਾ YouTube channel ਆ ਜਿਹੜਾ Dr Harman Zira Health Talk, ਇਹਨੂੰ ਸਬਸਕ੍ਰਾਈਬ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।